ਆ ਰਿਹਾ ਹੈ।
ਮਾਈਕ ਦੀ ਸੇਵਾ ਹੁਣ
ਮਗਰ ਨਹੀਂ ਗਾਲੀ ਦਾ ਸੀ ਓਏ
<laughs>
ਸਪੀਕਰ ਨੂੰ।
ਬਈ ਸਿੱਧੇ ਚੱਲ।
ਕੋਈ ਗੱਲ ਨਹੀਂ। ਰਿਸਪੌਂਸ ਆ ਰਿਹਾ ਤੁਹਾਡਾ ਸਾਰਿਆਂ ਦਾ ਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ 1 ਮਿਲੀਅਨ ਦੇ ਵਿੱਚ ਜਿਹੜੇ ਸਾਡੇ ਵਿਊ ਹੈ ਪਹੁੰਚਾਓਗੇ। ਜ਼ਿਆਦਾ ਤਾਂ ਨਹੀਂ ਬੋਲਦਾ?
ਨਹੀਂ, ਨਹੀਂ, ਨਹੀਂ।
ਥੋੜੇ ਘੱਟ, ਥੋੜੇ ਘੱਟ ਕਰ ਲਓ। ਆਪਦੇ ਧਮਾਲਾਂ ਹੀ ਪਾ ਰੱਖੀਆਂ ਜੀ। ਕੀ ਕਹਿਣੇ, ਕੀ ਕਹਿਣੇ ਸੰਧੂ ਸਾਹਿਬ? ਸੰਧੂ ਸਾਹਿਬ ਸਰ ਕੋਲ ਕਰਦੇ। ਸੰਧੂ ਸਾਹਿਬ ਸਮਝ ਨਹੀਂ ਆਉਂਦਾ ਵੀ ਇੰਨੀ ਕਿਵੇਂ ਪਹੁੰਚਾਉਂਗਾ ਇੰਨੀ ਦੂਰ। ਡਰਾਈਵਰ ਸਾਹਿਬ ਦਾ ਥੋੜਾ ਜਿਹਾ ਹੌਸਲਾ ਮੈਨੂੰ ਲੱਗਦਾ ਹੈ ਇੱਧਰ ਉੱਧਰ ਹੋ ਰਿਹਾ ਹੈ, ਇਹਦੇ ਲਈ। ਕਦੀ ਤੇ ਹੱਸ ਬੋਲ ਵੇ, ਨਾ ਦਿਲ ਨਾ ਜਿੰਦ ਸਾਡੀ ਡੋਲ ਵੇ, ਕਦੀ ਤੇ ਹੱਸ ਬੋਲ ਵੇ। ਗਾਈਜ਼ ਯਾਰ, ਕਾਫੀ ਅੰਧੇਰਾ ਹੋ ਚੁੱਕਿਆ ਤੇ ਇੱਥੋਂ 90 ਕਿਲੋਮੀਟਰ ਬਠਿੰਡਾ ਰਹਿ ਗਿਆ ਹੈ ਤੇ ਹੁਣ ਦੇਣੇ ਆ ਸਟੇ ਬਠਿੰਡੇ ਹੀ ਕਰਨਾ ਪਊਗਾ। ਆਪਣਾ ਡਰਾਈਵਰ ਐਡਵੋਕੇਟ ਸਾਹਿਬ।
So tired today.
ਓਏ, ਇੱਕ ਇੱਕ ਠੋਕਦੇ ਆ, ਮੈਂ ਤਾਂ ਕਹਿਣਾ।
ਆ ਬਾਈ ਸਾਹਿਬ ਕੁਛ ਨਿਕਾਲ ਰਹੇ ਹੈ, ਕੋਈ ਕੱਢ ਰਹੇ ਹੈ ਯਾਰ। ਕੋਲਡ ਡਰਿੰਕ ਲਾ ਰਹੇ ਆ, ਕੋਲਡ ਡਰਿੰਕ ਪੀ ਰਹੇ ਆ ਅਸੀਂ।
ਹਾਂਜੀ, ਬਠਿੰਡੇ ਪਹੁੰਚ ਜਾਂਗੇ ਜੀ 1 ਘੰਟੇ ਦੇ।
1 ਘੰਟੇ ਤਾਈਂ ਬਠਿੰਡੇ ਪਹੁੰਚ ਜਾਂਗੇ। ਉਸ ਤੋਂ ਬਾਅਦ ਅਸੀਂ ਵੇਖਾਂਗੇ ਕੀ ਸਿਚੁਏਸ਼ਨ ਹੈ, ਕਿੰਨਾ ਕੁ ਮਤਲਬ ਸਰੀਰ ਦੇ ਹਿਸਾਬ ਨਾਲ ਵੀ ਥਕਾਵਟ ਆਈ ਹੈ ਤਾਂ ਠੀਕ ਹੈ, ਰੈਸਟ ਕਰ ਲਾਂਗੇ।
ਤਕਰੀਬਨ ਰਾਤ ਦਾ ਟਾਈਮ ਦੱਸ ਦਿਓ ਆਪਣੇ ਸਰੋਤਿਆਂ ਨੂੰ, ਕੀ ਹੋ ਗਿਆ?
ਰਾਤ ਦਾ ਟਾਈਮ ਲਗਭਗ ਹੁਣ ਹੋ ਗਿਆ ਹੈ 8:34 ਹੋ ਗਏ, 8:30 ਤੋਂ 4 ਮਿੰਟ ਉੱਤੇ। ਤੇ ਦੇਖ ਰਹੇ ਹਾਂ, ਚਲੋ ਪਿੰਡ ਪਹੁੰਚ ਗਏ, ਬਲੌਗ ਸਾਡਾ ਜਾਰੀ ਰਹੂਗਾ, ਠੀਕ ਹੈ। ਤੇ ਸਾਡੇ ਆਪਣੇ ਬੈਂਕ ਮੈਨੇਜਰ ਸਾਹਿਬ ਥੋੜੇ ਜਿਹੇ ਢਿੱਲੇ ਚੱਲ ਰਹੇ ਆ, ਉਹ ਬੋਲ ਨਹੀਂ ਰਹੇ, ਪਤਾ ਨਹੀਂ ਇੰਜੋਏ ਨਹੀਂ ਕਰ ਰਹੇ ਕਿ ਕਿਸੇ ਦੀ ਯਾਦ ਆ ਰਹੀ ਹੈ, ਮੈਨੂੰ ਸਮਝ ਤੋਂ ਬਾਹਰ ਹੋਇਆ ਪਿਆ ਵੀ ਇਹਨਾਂ ਨੂੰ ਥੋੜਾ ਐਂਟਰਟੇਨ ਕਰੀਏ ਯਾਰ। ਸਾਡੇ ਨਾਲ ਬੰਦਾ ਰਹਿ ਕੇ ਕੋਈ ਦੁਖੀ ਹੋ ਹੀ ਨਹੀਂ ਸਕਦਾ। ਇਹ ਕਿਵੇਂ ਹੈ?
ਕੋਈ ਗੱਲ ਨਹੀਂ।
ਇਹ ਦੁਖੀ ਨਹੀਂ ਹੈ, ਟਾਇਰਡਨੈਸ ਹੈ।
ਅੱਛਾ, ਇਹਨਾਂ ਨੂੰ ਥਕਾਵਟ ਆਈ ਹੈ, ਇਹਨਾਂ ਨੇ ਜਿਵੇਂ ਦੱਸਿਆ ਵੀਰਾਂ ਨੂੰ ਸਾਡੇ ਨਾਲ
ਕਿਉਂਕਿ ਆਪਾਂ 10 ਵਜੇ ਦਾ ਸਫ਼ਰ ਕਰਦੇ ਆਂ ਤੜਕੇ ਦਾ ਤੇ 8:30 ਹੋ ਗਏ।
ਹਾਂ, ਸਫ਼ਰ ਦੀ ਥਕਾਵਟ ਤਾਂ ਗਾਇਜ਼ ਹੋ ਹੀ ਜਾਂਦੀ ਹੈ ਯਾਰ, ਦੇਖੋ ਇਨਸਾਨ ਹੈ, ਫਿਰ ਥੱਕ ਜਾਂਦਾ ਹੈ, ਠੀਕ ਹੈ। ਫਿਰ ਅਸੀਂ ਥਕਾਵਟ ਲਾਹੁਣ ਵਾਸਤੇ ਹੀ ਇੱਥੇ, ਮਤਲਬ ਇਹਨਾਂ ਨੂੰ ਥੋੜਾ ਐਂਟਰਟੇਨਮੈਂਟ ਕਰਾਂਗੇ। ਇਹ ਤੇ ਲਦੇਨ ਬਰਾੜ ਆਪਣਾ ਬਾਈ ਪਿੱਛੇ ਬੈਠਾ, ਮਾਈਕ ਸੰਭਾਲੀ, ਸਾਰੀ ਡਿਊਟੀ ਇਹਨਾਂ ਦੀ।
ਸਾਹਿਬ ਕਮੇਟੀ ਕਰ ਰਹੇ ਹੈ।
ਤੇ ਡੀਜੇ ਵਾਲੀ ਡਿਊਟੀ ਇਹਨਾਂ ਤੇ। ਇਧਰ ਸੰਧੂ ਸਾਹਿਬ ਨੂੰ ਕਦੇ ਕਦੇ ਮਾਈਕ ਦੇ ਦਈਦਾ ਤੇ
ਇਹਨਾਂ ਨੂੰ ਦੇ ਦੇਈਦਾ, ਉਹਦੇ ਛੱਡਦੇ ਨਹੀਂ ਮਾਈਕ।
ਮਾਈਕ।
ਇਹ ਮਾਈਕ ਦੇ ਬਹੁਤ ਤਗੜੇ ਫੈਨ ਹੈ।
ਮਾਈਕ ਦੇ ਬਹੁਤ ਤਗੜੇ। ਕਿਸਾਨ ਅੰਦੋਲਨ ਚ ਬਾਈ ਸਾਹਿਬ, ਇੱਕ ਸੀਰੀਅਸ ਗੱਲ ਕਰਾਂ ਕਿ ਇਹਨਾਂ ਦੇ ਲੱਤ ਜਿਹੜੀ ਫ੍ਰੈਕਚਰ ਹੋ ਗਈ ਸੀ, ਫ੍ਰੈਕਚਰ ਕਾਫੀ ਜ਼ਿਆਦਾ ਹੋ ਗਈ ਸੀ, ਟੁੱਟ ਗਈ ਚੁੱਕੀ ਸੀ। ਤੇ ਬਾਈ ਸਾਹਿਬ ਲਗਭਗ 3 ਮਹੀਨੇ ਫਿੱਟ ਹੋ ਗਏ, 3 ਮਹੀਨੇ ਤੋਂ ਪਹਿਲਾਂ ਹੀ ਮਤਲਬ ਫਿੱਟ ਹੋ ਗਏ ਬਾਈ ਸਾਹਿਬ। ਬੜੀ ਖੁਸ਼ੀ ਵਾਲੀ ਗੱਲ ਹੈ ਤੇ ਇਹਨਾਂ ਦੇ ਵਾਸਤੇ ਤੇ ਸਾਡੇ ਵਾਸਤੇ ਬੜੀ ਮਾਣ ਵਾਲੀ ਗੱਲ ਹੈ ਕਿ ਕਿਸਾਨ ਅੰਦੋਲਨ ਵਿੱਚ ਬਾਈ ਨੇ ਹਿੱਸਾ ਪਾਇਆ ਤੇ ਸਾਨੂੰ ਮੋਟੀਵੇਟ ਕੀਤਾ।
ਗਾਇਸ, ਬਠਿੰਡੇ ਦੇ ਨੇੜੇ ਹੀ ਹੈ, ਲਾਗੇ ਹੀ ਹੈ ਜਮਾ। ਤੇ ਮਿਰਜ਼ਾ, ਥੋੜੀ ਫਰਮਾਇਸ਼ ਤੇ ਮਿਰਜ਼ਾ ਸ਼ੁਰੂ ਹੈ। ਦੱਬ ਕੇ।
ਮਰ ਜਾਣੀ ਉਹ ਸੈਲਫੀ ਜਿਹਦੇ ਕੋਈ ਵੀ ਨਹੀਂ ਆਇਆ। ਲੈ ਮੈਂ ਕਰਦਾ ਮੇਰੀ ਭੈਣ। ਕੋਈ ਨਹੀਂ, ਉਹ ਡਰੀ ਜਾਂਦੀ ਆ। ਇੱਧਰ ਆ ਜਾਓ।
ਗਾਇਜ਼, ਬਠਿੰਡੇ ਪਹੁੰਚ ਕੇ ਹੁਣ ਰੋਟੀ ਦਾ ਟਾਈਮ ਹੋ ਗਿਆ, ਟਾਈਮ ਕਾਫੀ ਜ਼ਿਆਦਾ ਹੋ ਗਿਆ ਤੇ ਢਾਬੇ ਲਗਭਗ ਬੰਦ ਸੀ, ਇੱਕ ਢਾਬਾ ਖੁੱਲ੍ਹਾ ਹੈ, ਅਮਰੀਕ ਢਾਬਾ, ਤੇ ਇੱਥੇ ਪਹੁੰਚ ਚੁੱਕੇ ਹਾਂ। ਮੈਨੂੰ ਬਲੌਗ ਤੋਂ ਥੋੜ੍ਹੇ ਜਿਹੇ ਹੈ ਆ ਲਾਦੇਨ ਬਰਾੜ ਚੈੱਕ ਕਰ ਰਿਹਾ, ਇਹ ਆਰਡਰ ਕਰਤਾ ਹੈ। Let's see ਕੀ ਬਣਦਾ ਹੁਣ, ਕੀ ਆਉਂਦਾ ਦੇਣੇ ਆ, ਖਾਣੇ ਕੇ ਬਾਅਦ ਹੀ ਪਤਾ ਲੱਗੇਗਾ।
ਸ਼ਾਹੀ ਪਨੀਰ।
ਸ਼ਾਹੀ ਪਨੀਰ ਕੀਤਾ ਜੀ ਆਰਡਰ?
ਬਿਲਕੁਲ।
ਸ਼ਾਹੀ ਪਨੀਰ ਕਰਤਾ ਆਰਡਰ ਮੁੰਡੇ ਨੇ।
ਇੱਕ ਸ਼ਾਹੀ ਪਨੀਰ ਕਰਤਾ, ਇੱਕ ਦਾਲ ਮੱਖਣੀ।
ਹਾਂ, ਦਾਲ ਮੱਖਣੀ। ਹੁਣ ਖਾ ਕੇ ਪਤਾ ਲੱਗੂਗਾ ਲਿਓ ਕਿਵੇਂ ਹੈ।
ਮਲਾਈ ਕੋਫਤਾ।
ਮਲਾਈ ਕੋਫਤਾ ਕੀਤਾ ਹੈਗਾ।
ਮਲਾਈ ਕੋਫਤਾ ਹੈਗਾ।
ਅੱਛਾ, ਮਲਾਈ ਕੋਫਤਾ ਠੀਕ ਹੈ, ਦੇਣੀ ਹੈ। ਮਲਾਈ ਤਾਂ ਖਾਧੀ ਹੈ, ਕੋਫਤਾ ਵੀ ਖਾ ਕੇ ਦੇਖੋ।
ਸਿਰ ਦੁਖਣ ਲੱਗ ਗਿਆ ਯਾਰ।
ਬਸ ਹੁਣ ਸਾਡਾ ਡਰਾਈਵਰ ਸਾਹਿਬ ਜਵਾਬ ਦੇ ਗਿਆ, ਨੀਂਦ ਮੈਨੂੰ ਵੀ ਆ ਰਹੀ ਹੈ ਤੇ ਪਰ ਕੋਈ ਨਹੀਂ, ਕਰਾਂਗੇ, ਚੱਲਾਂਗੇ ਜੱਟਾ ਚੱਲਾਂਗੇ, ਸਾਥ ਦੇਵਾਂਗੇ।
ਜੱਟਾ ਚੱਲਾਂਗੇ।
ਡਰਾਈਵਰਾਂ 'ਤੇ ਭਰੋਸਾ ਬਾਈ ਨੂੰ ਸਾਡੇ 'ਤੇ ਪੂਰਾ, ਗੱਡੀ ਅਸੀਂ ਵੀ ਡਰਾਈਵ ਕਰ ਸਕਦੇ ਹਾਂ। ਮੌਕੇ ਤਿੰਨੇ ਡਰਾਈਵਰ ਅਸੀਂ, ਇੱਕ ਡਰਾਈਵਰ ਤਾਂ ਬਹੁਤ ਵਧੀਆ ਪਿਆ ਕੰਡੀਸ਼ਨ 'ਚ। ਤੇ ਬਾਕੀ ਹੁਣ ਕੋਈ ਗੱਲਾਂ ਬਚੀਆਂ ਨਹੀਂ, ਮੁੰਡੇ ਥਕਾਵਟ ਨਾਲ ਚੂਰ ਹੋਏ ਪਏ ਆ। ਪਰ ਮੈਂ ਕਹਿੰਦਾ ਇਹ ਕਰ ਸਕਦੇ, ਇਹ ਪਹੁੰਚਾ ਸਕਦੇ ਮੈਨੂੰ। ਸੁਬਾਹ ਮੈਂ 7:30 ਪਹੁੰਚ ਜਾਣਾ।
ਲਗਾ।
ਮਲਾਈ ਕੋਫਤਾ ਤੇ ਦਾਲ ਆ ਚੁੱਕੀ ਹੈ,
ਓ ਯਾਰ ਫੁੱਲ ਪਲੇਟ।
ਪੰਡਾਲ 'ਚ ਪਹੁੰਚ ਗਈ।
ਫੁੱਲ ਪਲੇਟ ਮੱਖਣ
ਇੱਕ ਹੀ ਬਹੁਤ ਹੈ ਬਈ ਯਾਰ, ਹੈਨਾ? ਇੱਕ ਹੀ ਬਹੁਤ ਹੈ ਯਾਰ।
ਮੈਂ ਚੱਕ ਲੂਗਾ ਕੋਈ ਨਹੀਂ। ਗਾਇਜ਼, ਹੋ ਗਿਆ ਕੰਮ ਚੁੱਕੇ ਆਪਾਂ ਤੇ ਚੰਗੇ ਸੀ, ਵਧੀਆ ਸੀ। ਅਮਰੀਕ ਢਾਬਾ ਹੈ। ਹੁਣ ਸਾਡੀ ਰਹਿ ਗਈ ਸੌਣ ਵਾਲੀ ਟੈਨਸ਼ਨ, ਠੀਕ ਹੈ। ਉਹਦਾ ਅਸੀਂ ਵਧੀਆ ਜਿਹਾ ਕੋਈ ਢਾਬਾ ਦੇਖ ਲੈਂਦੇ ਹਾਂ, ਉਹ ਵੇਖ ਲੈਂਦੇ ਹਾਂ ਕੋਈ ਹੋਟਲ।
1978 ਤੋਂ ਸਟਾਰਟ ਹੈ।
ਤੇ ਬਠਿੰਡੇ ਵਿੱਚ ਢਾਬਿਆਂ ਦੀ ਕੋਈ ਕਮੀ ਥੋੜ੍ਹੀ ਹੈ। ਫਿਰ ਉਹੀ ਗੱਲ ਹੋਈ ਹੈ, ਨੀਂਦ ਬਹੁਤ ਜ਼ਿਆਦਾ ਹੈ ਨਾ, ਥਕਾਵਟ ਦੇ ਨਾਲ ਉਲਟ ਫੁਲਟ ਸ਼ਬਦ ਨਿਕਲ ਰਹੇ ਆ। ਹੋਟਲਾਂ ਦੀ ਕੋਈ ਕਮੀ ਥੋੜ੍ਹੀ ਹੈ, ਹੋਟਲ ਜਾ ਰਹੇ ਆ, ਹੋਟਲ ਗੋਲਡਨ ਇੰਕ ਦੇ ਵਿੱਚ ਜਾ ਰਹੇ ਆ ਆਪਾਂ। ਸਰਚ ਕੀਤਾ, ਸੰਧੂ ਸਾਹਿਬ ਤਿਆਰ ਹੈ ਆਪਣੇ ਡਰਾਈਵਿੰਗ ਦੇ ਲਈ, ਪਰ ਅਸੀਂ ਸੇਫਲੀ ਜਾਣਾ ਚਾਹੁੰਦੇ ਹਾਂ ਤਾਂ ਸਵੇਰ ਹੀ ਜਾਵਾਂਗੇ। ਇਸ ਲਈ ਅੱਜ ਰਾਤ ਦਾ ਸਟੇ ਹੈ ਜਿਹੜਾ ਬਠਿੰਡਾ ਦੇ ਵਿੱਚ ਹੀ ਹੋਊਗਾ ਸਾਡਾ। ਸਾਡੇ ਬੈਂਕ ਮੈਨੇਜਰ ਸਾਹਿਬ ਬਿੱਲ ਚੁਕਤਾ ਕਰਨ ਤੋਂ ਬਾਅਦ ਆ ਰਹੇ ਆ। ਕਿਵੇਂ ਲੱਗਿਆ ਗਾਇਸ ਤੁਹਾਨੂੰ ਖਾਣਾ ਇੱਥੋਂ ਦਾ?
ਬਹੁਤ ਵਧੀਆ ਲੱਗਿਆ।
ਬਹੁਤ ਵਧੀਆ, ਮਲਾਈ ਕੋਫਤਾ ਨੇ ਰੇਲ ਹੀ ਬਣਾਤੀ।
ਮਲਾਈ ਕੋਫਤਾ ਲਗਭਗ 5 ਰੋਟੀਆਂ ਖਾਧੀਆਂ ਸੰਧੂ ਸਾਹਿਬ ਦੀ, ਮੈਂ ਗਿਣੀਆਂ, ਉਹ ਮਤਲਬ ਕੋਲੇ ਬੈਠਾ ਸੀ। ਪਤੰਦਰਾਂ ਨੇ ਮੈਨੂੰ ਦਾਲ ਹੀ ਬਹੁਤ ਘੱਟ ਛੱਡੀ ਸੀਗੀ।
ਸੌਂਫ ਵਾਲਾ ਸਿਸਟਮ ਸਹੀ ਹੈ ਨਾ?
ਸੌਂਫ ਵਾਲਾ ਜ਼ਬਰਦਸਤ। ਲਾਸਟ ਮੇ ਜਿਹੜਾ ਆਪਾਂ ਨੂੰ ਸੌਂਫ ਦਿੱਤੀ ਹੈ ਨਾ, ਆਹ ਦੇਖੋ ਪਾਊਚ ਕਿੱਥੇ, ਪਾਊਚ ਦਿਖਾਣਾ, ਆ ਪਾਊਚ ਆ ਖਾਈ ਜਾਂਦੇ ਨਾ, ਇਹਦੇ ਵਿੱਚ ਕੀ ਆ, ਆਹ ਪਾਊਚ ਸੀਗੇ ਲਾਸਟ 'ਚ ਇਹਨਾਂ ਨੇ ਇਹ ਦਿੱਤੇ ਤੇ ਬੜੀਆ ਸਰਵਿਸ ਸੀਗੀ।
ਵੀਆਈਪੀ ਖਾਣਾ ਖਾਦਾ ਹੈ।
ਯਾਨੀ ਕਿ ਕਈ ਉਹ ਹੁੰਦੇ ਨੇ ਚੀਨੀ ਤੇ ਸੌਂਫ ਰੱਖਦੇ ਆ, ਪਰ ਇਹਨਾਂ ਦੇ ਵਿੱਚ ਇਹ ਪਾਊਚ ਦੇ ਵਿੱਚ ਰੱਖਿਆ ਸੀ ਇਹਨਾਂ ਨੇ, ਜ਼ਬਰਦਸਤ। ਫੇਰ ਆਵਾਂਗੇ ਨਿਰਮਲ ਢਾਬੇ ਤੇ। ਗਾਈਜ਼ ਖਾਣਾ ਖਾਣ ਤੋਂ ਬਾਅਦ ਨਾ ਹੁਣ ਸਾਡੇ ਡਰਾਈਵਰ ਸਾਹਿਬ ਦੇਖੋ ਇਹਨਾਂ ਨੇ ਇੱਕ ਗੱਲ ਕਹੀ ਹੈ ਵੀ ਜਿੱਥੇ ਨੀਂਦ ਆ ਗਈ ਉੱਥੇ ਅਸੀਂ ਮਤਲਬ ਸਟੇ ਕਰ ਲਾਂਗੇ।
ਸਾਨੂੰ ਡਰਾਈਵਰ ਤੇ ਆਸ ਆ ਹੁਣ।
ਆਸ
ਨਹੀਂ, ਆਹ ਵੀਡੀਓ ਬੰਦ ਕਰੋ ਤੇ ਜੇ ਰੁਕਣਾ ਤਾਂ ਢੰਗ ਨਾਲ ਰੁਕ ਜਾਓ, ਨਹੀਂ ਚੱਲਣਾ ਤਾਂ ਢੰਗ ਨਾਲ ਚੱਲੋ।
ਢੰਗ ਨਾਲ ਮਤਲਬ ਹੁਣ ਮਤਲਬ ਅੱਧੇ ਥੋੜੀ ਜਾ ਰਹੇ ਜਾਵਾਂਗੇ, ਢੰਗ ਨਾਲ ਹੀ ਰੁਕਾਂਗੇ ਵੀ ਅੱਧੇ ਅਸੀਂ ਉਹ ਬੱਸ ਤੇ ਚੜ੍ਹ ਜਾਈਏ, ਅੱਧੇ ਇੱਥੇ ਰੁਕ।
ਜ਼ਿਆਦਾ ਐਂ ਕਰਦੇ ਆ ਨਾ।
ਲਗਭਗ ਭਾਈ ਸਾਹਿਬ ਅੱਧਾ ਘੰਟਾ ਹੋ ਗਿਆ ਸਾਨੂੰ ਰੂਮ ਵੇਖਦਿਆਂ ਨੂੰ। ਲਗਭਗ 5 ਹੋਟਲਾਂ 'ਤੇ ਅਸੀਂ ਜਾ ਆਏ ਪਰ ਨਹੀਂ ਮਿਲਿਆ, ਰੂਮ ਨਹੀਂ ਮਿਲਿਆ। ਕਿਉਂ ਪਤਾ ਨਹੀਂ ਕੋਈ ਪੇਪਰ ਹੈ ਜਾਂ ਕੋਈ ਅਦਰ ਰੀਜ਼ਨ ਆ, ਸਾਨੂੰ ਨਹੀਂ ਪਤਾ।
ਅਸੀਂ ਰੂਮ ਲੈ ਕੇ ਛੱਡਣਾ ਅੱਜ।
ਹੋਟਲ ਲਗਭਗ ਬੁੱਕ ਹੈ।
ਰੂਮ ਤਾਂ ਲੈਣਾ ਹੀ ਲੈਣਾ।
ਤੇ ਗਾਇਸ ਦੇਣੇ ਆ, let's ਸੀ।
ਅੱਖਾਂ 'ਚ।
ਟਾਈਮ ਹੋ ਗਿਆ 11:15 ਤੇ ਹੋਟਲ ਹਜੇ ਤੱਕ ਨਹੀਂ ਮਿਲਿਆ। ਰੀਜ਼ਨ ਮੈਂ ਨਹੀਂ ਜਾਣਦਾ ਕੀ ਹੈ, ਪਰ ਹਜੇ ਤੱਕ ਹੋਟਲ ਨਹੀਂ ਮਿਲਿਆ ਸਾਨੂੰ। ਲੱਗਦਾ ਪਿੰਡ ਜਾਣਾ ਪਊਗਾ, ਪਰ ਡਰਾਈਵਰ ਨੂੰ ਨੀਂਦ ਆ ਰਹੀ ਹੈ, ਉਹ ਵੀ ਰਿਸਕੀ ਕੰਮ ਹੈ। ਦੇਣੇ ਆ ਨਾ ਕਿੰਨੇ ਲਦੇਨ ਪੁੱਛ ਰਿਹਾ ਹੈ, ਪੁੱਛੀ ਜਾਂਦਾ ਹੋਟਲ ਦਾ, ਲੱਗਦਾ ਨਹੀਂ ਕਿ ਮਿਲ ਜੂਗਾ। ਅਜਾ ਕਦੇ ਨਹੀਂ ਹੋਇਆ ਯਾਰ ਚਲੋ ਸਾਡੇ ਨਾਲ। ਹਾਂ ਵੀ 11:30 ਹੋ ਚੁੱਕੀ ਹੈ ਤੇ ਫਾਈਨਲੀ ਸਾਨੂੰ ਰੂਮ ਮਿਲ ਗਿਆ, ਸਾਨੂੰ ਰੂਮ ਮਿਲ ਚੁੱਕਿਆ ਹੈ। ਤੇ ਜਿਹੜੇ ਕਿਹਾ ਜੇ ਰੂਮ ਹੈਲੋ, ਚਲੋ ਆ ਗਏ ਰੂਮ 'ਚ। ਠੀਕ ਹੈ ਨੇ। ਚਲੋ ਗਾਇਜ਼, ਸੌਣ ਲੱਗੇ ਹੁਣ, ਗੁੱਡ ਨਾਈਟ। ਡਰਾਈਵਰ ਸਾਹਿਬ ਥੱਕ ਚੁੱਕੇ ਆ
ਇਹਦੇ ਭਾਂਡਾ ਇਹ।
ਤੇ ਗੁੱਡ ਨਾਈਟ ਬਾਈ, ਗੁੱਡ ਨਾਈਟ। ਡਰਾਈਵਰ ਸਾਹਿਬ ਕਾਫੀ ਥੱਕ ਗਏ। ਓਕੇ, ਲਾਈਟ ਬੰਦ ਕਰ। ਸੁਬਾਹ ਦੇ 4:30 ਵੱਜ ਚੁੱਕੇ ਹੈ ਤੇ ਗੱਡੀ ਤਿਆਰ, ਤੇਲ ਪਾਣੀ ਚੈੱਕ ਕਰ ਰਹੇ ਸੰਧੂ ਸਾਹਿਬ।
ਓਏ, ਪਾਣੀ ਕੱਢਿਆ ਨੀ?
ਬਠਿੰਡੇ ਤੋਂ ਰਵਾਨਾ ਹੋਵਾਂਗੇ ਹੁਣ 5-10 ਮਿੰਟਾਂ 'ਚ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਹਜੇ ਪਿਆ।
ਹਾਂਜੀ, ਸਵੇਰ ਦੇ 5 ਵੱਜ ਚੁੱਕੇ ਆ ਤੇ ਢਾਬੇ ਤੇ ਰੁਕੇ ਰਸਤੇ 'ਚ। ਜਮਾਂ ਕਰੰਟ ਵਾਲੀ ਚਾਹ ਬਣਾਈ ਹੈ ਬਾਈਆਂ ਨੇ। ਠੀਕ ਹੈ ਸੰਧੂ ਸਾਹਿਬ, ਕਿਵੇਂ ਲੱਗੀ ਚਾਹ? ਜ਼ਬਰਦਸਤ।
ਠੀਕ ਹੈ ਜੀ, ਬਹੁਤ ਵਧੀਆ ਯਾਤਰਾ ਰਹੀ, ਵਧੀਆ ਟੂਰ ਸੀਗਾ।
ਗਾਇਸ, ਚਾਹ ਬਹੁਤ ਵਧੀਆ ਬਣਾਈ ਸੀ ਤੇ ਇੱਥੋਂ ਹੁਣ ਨਿਕਲ ਚੁੱਕੇ ਅਸੀਂ। ਗਾਇਸ, ਗੁਰਬਾਣੀ ਚੱਲ ਰਹੀ ਹੈ, ਮਾਲਕ ਦਾ ਨਾਮ ਸਿਮਰਨ ਹੋ ਰਿਹਾ ਹੈ ਤੇ ਦਿਨ ਆ ਜਿਹੜਾ ਆਪਦੀ ਜਵਾਨੀ ਤੇ ਹੈ, ਉੱਠਣ ਲੱਗਿਆ ਦਿਨ ਵੀ। ਚਿੜੀਆਂ ਦੀ ਚਹਿਚਹਾਟ ਬਾਹਰ ਹੋ ਰਹੀ ਹੈ, ਰੱਬ ਦੇ ਨਾਲ ਬਿਰਤੀ ਲੱਗੀ ਹੋਈ ਹੈ।
और बालिका है।
ਲਓ ਜੀ ਬਾਬਿਓ, ਹਨੂਮਾਨਗੜ੍ਹ ਕ੍ਰਾਸ ਕਰਨ ਲੱਗੇ ਆਂ, ਫਾਟਕ ਟੱਪ ਗਏ ਤੇ 6:30 ਵੱਜ ਚੁੱਕੇ ਐ। ਮੁੰਡੇ ਜਮਾਂ ਕਾਇਮ ਹੋਏ ਪਏ ਆ। ਚਾਹ ਇੱਕ ਵਾਰੀ ਕਹਿੰਦੇ ਹੋਰ ਪੀਣੀ ਹੈ ਕੰਡੇ ਵਾਲੀ।
ਚੱਲਾਂਗੇ ਫਿਰ।
ਤੇ ਸੁਬਾਹ ਦਾ ਵਿਊ ਹੈ ਜੀ, ਠੰਡ ਥੋੜੀ ਥੋੜੀ, ਦੁਕਾਨਾਂ ਹਜੇ ਬੰਦ ਹੈ ਤੇ ਪੰਛੀ ਤੇ ਜਾਨਵਰ ਉੱਠ ਖੜੇ ਐ ਤੇ ਇਨਸਾਨ ਹਜੇ ਉੱਠਿਆ ਨਹੀਂ। ਬਾਬਿਓ, ਮੇਰਾ ਹੋਮ ਟਾਊਨ ਸੂਰਤਗੜ੍ਹ ਕਿੰਨੀ ਵਾਟ ਰਹਿ ਗਿਆ ਇੱਥੋਂ?
43।
48 ਕਿਲੋਮੀਟਰ ਰਹਿ ਗਿਆ ਜੀ, 50 ਹੀ ਮੰਨੋ ਤੁਸੀਂ,
ਅਗਲਾ ਕਿਵੇਂ 50 ਮੰਨੇ ਘਟੂਗਾ ਵੱਧ ਥੋੜੀ। 45 ਮੰਨ ਲਓ।
45 ਮੰਨ ਲਓ, ਚੱਲ ਕੋਈ ਗੱਲ ਨਹੀਂ, ਆਪਣੀ ਇੱਕ ਹੀ ਗੱਲ ਹੈ।
ਨਾ ਆਪਣਾ ਪਲਾਨ ਸੀ ਘਰੇ ਆਉਣ ਦਾ, ਨਾ ਆਪਣਾ ਪਲਾਨ। ਜਿਹੜੀ ਰਾਤ ਦਿੱਕਤ ਆਈ ਹੈ ਹੋਟਲ ਰੂਮ ਦੇ ਵਿੱਚ ਕੋਈ ਵਧੀਆ ਰੂਮ ਨਹੀਂ ਵੀ ਆਪਾਂ ਨੂੰ ਮਿਲਿਆ।
ਹਾਂ
ਆਪਾਂ ਕਾਫੀ ਲੇਟ ਹੋ ਗਏ, ਯਾਨੀ ਕਿ 11-12 ਵਜੇ ਜਾ ਕੇ ਆਪਾਂ ਨੂੰ ਰੂਮ ਮਿਲਿਆ, ਬਹੁਤ ਜ਼ਿਆਦਾ ਮਿਹਨਤ ਕਰਨ ਤੋਂ ਬਾਅਦ ਵੀ।
ਹਾਂ
ਬਸ ਉੱਥੇ ਥੋੜੀ ਜਿਹੀ ਗਿਲਟੀ ਮਹਿਸੂਸ ਹੋਈ ਹੈ, ਬਾਕੀ ਵਧੀਆ ਸਫ਼ਰ ਰਿਹਾ।
ਹਾਂ ਹਾਂ, ਬਹੁਤ ਵਧੀਆ ਸਫ਼ਰ ਹੈ।
ਹਾਂਜੀ।
ਤੇ ਲਦੇਨ ਸਾਹਿਬ ਜੀ, ਲਦੇਨ ਬਰਾੜ ਸੌਂ ਗਏ।
ਆ ਗਈ ਕਾਰ।
ਲਓ ਜੀ, ਸਾਡਾ ਰਾਜਸਥਾਨ, ਸਾਡਾ ਰੰਗੀਲਾ ਰਾਜਸਥਾਨ, ਸਾਡਾ ਪਿਆਰਾ ਰਾਜਸਥਾਨ।
ਹਾਂ,
ਲਓ ਜੀ ਬਾਬਿਓ, ਪੀਲੀ ਬੰਗਾ ਪਹੁੰਚ ਚੁੱਕੇ ਆ, ਜੱਥਾ ਲਾਲਪੁਰੇ ਵਾਲਿਆਂ ਦਾ।
ਲਓ ਜੀ। ਬਿਲਕੁਲ ਜੀ।
ਤੇ ਲਦੇਨ ਬਰਾੜ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਮੈਕ ਨੂੰ ਹੱਥਾਂ 'ਚ ਲੈ ਲਿਆ ਹੈ।
ਬਿਲਕੁਲ ਜੀ, ਬਿਲਕੁਲ ਲੈ ਲਿਆ।
ਅਸੀਂ ਸਾਰੇ ਵੀਰਾਂ ਦੇ ਐਮਪੀ ਸੰਧੂ ਸਾਹਿਬ ਐਡਵੋਕੇਟ ਸਾਹਿਬ ਨੇ ਡਰਾਈਵਿੰਗ ਕੀਤੀ ਤੇ ਆਪਣਾ ਕੈਸ਼ੀਅਰ ਬਾਈ ਜਿਹੜਾ ਬੈਂਕ ਦਾ ਬੇਖੂਬੀ ਕੰਮ ਕਰਦੇ ਆ, ਤੇ ਉਹਨਾਂ ਨੇ ਸਾਡਾ ਜਿਹੜਾ ਹਿਸਾਬ ਕਿਤਾਬ ਰੱਖਿਆ, ਖਰਚਾ ਪਾਣੀ ਜਿਹੜਾ ਇਹੀ ਚਲਾਉਂਦੇ ਸੀ, ਇੱਕ ਜਣੇ ਕੋਲ ਪੈਸੇ ਸੀ। ਤੇ ਸਾਡੇ ਲਦੇਨ ਬਰਾੜ ਇਹ ਫੋਨ
ਉਹਨਾਂ ਦਾ ਬਣਦਾ ਹੱਕ ਮਿਲੂਗਾ ਉਹਨਾਂ ਨੂੰ।
ਨਾਲੇ
ਕਰਦੇ ਸੀ ਸੇਠਾਂ ਨੂੰ, ਕੈਸ਼ ਮੰਗਾਉਂਦੇ ਸੀ।
ਬਰਤਨਾਂ ਦੀ ਵੀ ਸਫਾਈ ਵਧੀਆ ਲਦੇਨ ਨੇ ਕੀਤੀ ਹੈ। ਚਾਹ ਦਾ ਜੱਗ
ਬਰਤਨਾਂ ਦੀ ਸਫਾਈ ਦੀ ਜਿਹੜੀ ਸੇਵਾ ਲੱਗੀ ਸੀ, ਤੇ ਇਹ ਵੀਰ ਮੇਰੇ ਸੁੱਤੇ ਰਹੇ 3 ਦਿਨ ਥੱਲੇ ਸੁੱਤੇ ਲਗਭਗ, ਤੇ ਇਹ ਬਹੁਤ ਹੀ ਵੱਡਾ ਇਹਨਾਂ ਦਾ ਯੋਗਦਾਨ ਰਿਹਾ ਹੈ।
ਰਾਤ ਸਾਲਾ ਤੂੰ ਤਾਂ ਬੈੱਡ ਤੇ ਚੌੜਾ ਹੋ ਗਿਆ, ਜਦੋਂ ਗੱਦਾ ਆ ਗਿਆ ਮੈਂ ਪਾਉਂਗਾ।
ਗੱਦਾ ਉਦੋਂ ਹੀ ਮੋਟਾ ਸੀ। ਰਾਤ ਵਾਲੀ ਗੱਲ ਜਿਹੜੀ ਹੈ ਕਾਫੀ ਮਨੋਰੰਜਨ ਸੀ। ਮੈਂ ਡਰਦੇ ਡਰਦੇ ਨੇ ਬਲੌਗ ਬਣਾਇਆ, ਮੈਂ ਕਿਹਾ ਇਹ ਗਾਲਾਂ ਕੱਢਣਗੇ, ਗੁੱਸੇ 'ਚ ਹੈ, ਸਾਰੇ ਅੱਕ ਚੁੱਕੇ ਸੀ।
ਰਾਤ ਮਿਰਜ਼ੇ ਨੇ ਅੱਗੇ ਟਪਾਤਾ ਸਾਨੂੰ ਰਾਤ।
ਰਾਤ ਵੀ ਮਿਰਜ਼ਾ ਲੱਗਿਆ ਸੀਗਾ ਗੱਡੀ ਦੇ ਵਿੱਚ। ਤੇ ਬੜਾ ਭਾਈ ਸਾਹਿਬ ਸੰਧੂ ਸਾਹਿਬ ਆਪਣੀ ਗੱਡੀ 10 ਕਿਲੋਮੀਟਰ ਗਾਂਹ ਲੈ ਗਏ ਮਿਰਜ਼ੇ ਦੇ ਲੋਰ 'ਚ।
ਰਾਮਪੁਰੇ ਕੋਲੇ ਪੁੱਛੋਂ ਕੋਲੇ ਜਾ ਕੇ
ਮਿਰਜ਼ਾ ਇਹਨਾਂ ਦੇ ਦਿਮਾਗ ਚੜ ਗਿਆ। ਲਓ ਜੀ।
ਬਹੁਤ ਥੋੜੇ ਪੈਸੇ, 4300 ਰੁਪਏ ਥਾਂ ਉਹ ਤਾਂ ਉਹ ਦਾਨ ਕਰ ਦੋ।
ਲਓ ਜੀ, ਪੀਲੀ ਬੰਗਾ ਆਪਣੇ ਅਮਰਪੁਰਾ ਫਾਟਕ
ਨਹੀਂ ਨਹੀਂ ਜੀ, ਕੋਈ ਗੱਲ ਨਹੀਂ, ਦਾ ਬਾਬਿਆਂ ਨੂੰ ਮਿਲਣਾ ਚਾਹੀਦਾ।
ਤੇ ਆ ਗਏ। ਟ੍ਰੇਨ ਜਾ ਰਹੀ ਹੈ ਤੇ ਫਾਟਕ ਲੱਗ ਚੁੱਕਿਆ ਸੀ।
ਕੈਮਰਾ ਕੇ ਹੈਰੀਅਰ ਦੇ ਆ ਸਾਲਾ ਆਪਦੀ ਸਲਾਹ ਨਾਲ ਤੁਰਿਆ ਜਾਂਦਾ, ਜਦੋਂ ਨੂੰ ਗਾਂਹ ਜਾਵਾਂਗੇ ਉਹ ਫਟਕ ਲੱਗ ਜੂਗਾ।
ਹੌਲੀ ਹੌਲੀ
ਇਹ ਤਾਂ ਐਵੇਂ ਹੀ ਆ।
ਆਪਾਂ ਗੱਡੀ ਤੋਂ ਅੱਗੇ ਨੂੰ ਕੱਢਣਾ। ਲਓ ਜੀ, ਜਦਾਈ ਲੱਗ ਚੁੱਕੀ ਹੈ ਟ੍ਰੇਨ ਦੀ ਤੇ ਗੱਡੀ ਦੀ। ਸੰਧੂ ਸਾਹਿਬ ਇੱਕ ਅਣਖੀ ਡਰਾਈਵਰ ਹੈ, ਇੱਕ ਅਸੀਂ ਹਾਰ ਦੇਣਗੇ। ਗੱਡੀ ਦੀ ਸਪੀਡ 120 ਤੇ। ਸਤਨਾਮ ਵਾਹਿਗੁਰੂ ਵਾਹਿਗੁਰੂ ਸਤ। ਹੁਣ ਬਾਈ ਜੀ ਆਪਾਂ ਰੋਡ। ਲਓ ਜੀ, ਟ੍ਰੇਨ ਦੇ ਬਰਾਬਰ ਅਸੀਂ ਜਿੱਤ ਰਹੇ ਹਾਂ ਲਗਭਗ। ਅਸੀਂ ਜਿੱਤ ਜਾਵਾਂਗੇ, ਅਸੀਂ ਜਿੱਤਾਂਗੇ ਜ਼ਰੂਰ। ਜਾਰੀ ਜੰਗ ਰੱਖਿਓ, ਓਏ ਹੌਸਲੇ ਨੂੰ ਕਰਕੇ ਬੁਲੰਦ ਰੱਖਿਓ।
ਜੰਗ ਰੱਖਿਓ।
ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਅਸੀਂ ਜਿੱਤਾਂਗੇ ਜ਼ਰੂਰ, ਯਾਰੀ ਰੰਗ ਰੱਖਿਓ। ਮਿੱਤਰਾਂ ਦੀ ਗੱਡੀ ਕਿਤੇ 10 ਤੇ ਕਿਤੇ 20 ਤੇ, ਸੈਂਪੀ ਦੇ ਡੈਡੀ ਦੇ ਡਾਡੇ। ਦੇਖੋ, ਸੈਂਪੀ ਦੇ ਡੈਡੀ ਗੱਡੇ 10 ਤੇ ਕਦੇ 20 ਤੇ। ਟੱਪ ਗਏ, ਟੱਪ ਗਏ।
ਆਪਾਂ ਹੁਣ ਇੱਥੇ ਫਾਟਕ ਤੇ ਰੋਕ ਹੀ ਲਈ ਉਰਾਂ, ਉਹ ਕਰ ਲਈਏ, ਨਾਲੇ ਗੱਡੀ ਟੱਪ ਜੂਗੀ, ਨਾਲੇ ਆਪਾਂ ਆਪਸ ਕੋਈ ਨਿੰਬੂ ਪਾਣੀ ਜਾ ਕੇ ਆਏ।
ਪਾਣੀ ਜਾ ਕੇ ਆਏ ਆ ਸੰਧੂ ਪੇ ਜੀ। ਆ ਦੇਖੋ, ਸਮਾਨ ਪਿੱਛੇ ਲੜ ਪਿਆ, ਖੇਡਾਂ ਖੁੱਡਾਂ ਲਿਆਏ ਸੀਗੇ ਤੇ
ਇਹਦੇ ਚ ਯਾਰ ਆ ਮੇਰਾ ਹੈ।
ਲੜ ਪਏ ਜੀ। ਦੇਖੋ, ਲਦੇਨ ਨੇ ਕੁਛ ਨਹੀਂ ਲਿਆ, ਇਹਨੂੰ ਕੋਈ ਟੈਨਸ਼ਨ ਨਹੀਂ।
ਮੈਂ ਦੋ ਥੈਲੀਆਂ ਲਈਆਂ ਸੀ ਤਾਈਆਂ ਤੇ ਵਾਪੀ
ਲਦੇਨ ਕਹਿੰਦਾ ਆਪਾਂ ਨੂੰ ਕੋਈ ਟੈਨਸ਼ਨ, ਛੜੇ ਛਾਂਟ ਹੈਗੇ ਆ, ਕਹਿੰਦਾ ਵਿਆਹ ਹੋ ਗਿਆ ਫੇਰ ਲੈ ਕੇ ਜਾਵਾਂਗੇ।
ਤੇ ਤੇਰਾ ਵੱਡਾ ਸੀਗਾ 50 ਵਾਲਾ ਕਿਹਦਾ ਸੀਗਾ?
ਇਹ ਤਾਂ ਗੁਗਲੂ ਮੁਗਲੂ ਵਾਸਤੇ ਫੇਰ ਅਸੀਂ ਖੇਡਾਂ ਲੈ ਕੇ ਜਾਇਆ ਕਰਾਂਗੇ। ਰੱਬ ਕਰੇ ਯਾਰ ਸੁਣ ਲੈ ਮਹਾਰਾਜ, ਇਹਦੇ ਵਾਸਤੇ ਕੋਈ।
ਹਾਂ ਸੱਚ, ਕ੍ਰਿਸ਼ਨ ਕਾ ਤਿੰਨ ਲਏ ਸੀ ਮੈਂ, ਕ੍ਰਿਸ਼ਨ ਕਾ ਕਰਤਾ ਪਿਆ ਦੋ ਆ ਲਏ ਇੱਕ
ਹਾਂ, ਹੁਣ ਸਮਝ ਆ ਗਈ,
ਕ੍ਰਿਸ਼ਨ ਦਾ
ਆ ਗਈ।
ਸਮਝੌਤਾ ਕਰ ਲਓ ਹੁਣ,
ਇੰਨਾ ਕਰਦਾ ਹੈ ਨਾ,
ਮੇਰਾ ਹੈ ਸਮਾਨ ਸਾਰਾ।
ਸਮਝੌਤਾ।
ਕ੍ਰਿਸ਼ਨ ਦਾ ਇੰਨਾ ਕਰਦਾ ਦੇਖ, ਕ੍ਰਿਸ਼ਨ ਦਾ
ਉਹ ਮੈਂ ਕਿਹਾ
ਹਾਂਜੀ, ਘੱਗਰ ਨਦੀ ਦਾ ਪਾਣੀ ਪਹੁੰਚ ਚੁੱਕਿਆ ਸੱਜਣਾ,
ਗੋਡੇ ਗੋਡੇ ਪਾਣੀ
ਗੋਡੇ ਗੋਡੇ ਪਾਣੀ ਹੈ ਇਹ ਹਿਮਾਚਲ ਦਾ, ਜਿੱਥੋਂ ਅਸੀਂ ਆਏ ਆ। ਪਾਣੀ ਦੇਖ ਲਾ ਕਿੰਨਾ ਨੀਵਾਂ ਚੱਲਦਾ, ਕਿੱਥੇ ਪਹੁੰਚ ਜਾਂਦਾ ਹੈ। ਸਾਡਾ ਖਰਚਾ ਲੱਗਿਆ, ਇਹ ਫਰੀ ਜਾ ਗਿਆ। ਤੇ ਮੁੰਡੇ ਦੀ ਮੁੱਛਾਂ ਕੁੰਡੀਆਂ, ਗੱਭਰੂ ਚੜ੍ਹਦੀ ਜਵਾਨੀ, ਮੁੱਛ ਪੁੱਟ ਗੱਭਰੂ।
ਪਹਿਲਾਂ ਪਾਉਂਦਾ
ਆਹ ਘੁੰਮਦੇ ਨੇ।
ਟੌਪ ਟੌਪ ਗੱਡੀਆਂ ਚ ਘੁੰਮਦੇ ਆ ਯਾਰ।
ਸੂਰਤਗੜ੍ਹ ਨਮਨ ਜੀ, ਨਮਨ ਸੂਰਤਗੜ੍ਹ ਨੂੰ। ਤੇ ਬੀਕਾਨੇਰ ਕਿੰਨਾ ਹੈ? 180।
ਲਓ ਜੀ ਮੁੰਡੇ ਸੂਰਤਗੜ੍ਹ ਵਾਲੇ, ਲਾਲਪੁਰੇ ਵਾਲੇ ਸੰਗਤ, ਸਿਰਫ ਆਪਣਾ ਪਿੰਡ ਇੱਥੋਂ ਰਹਿ ਗਿਆ 20 ਕਿਲੋਮੀਟਰ ਤੇ ਹੁਣ ਆਪਾਂ ਪਾਉਣੀ ਹੈ ਧਮਾਲ। ਲਾਸਟ 'ਚ ਅਸੀਂ ਨੱਚਾਂਗੇ ਆਪਦੇ ਮੋੜ ਤੇ ਜਾ ਕੇ। ਚਾਚਾ ਓਏ, ਧਮਾਲਾਂ ਪਾ ਦੇ।
ਟੁੱਟੇ ਦਿਲ ਨੂੰ ਸਾਂਭੀ ਫਿਰਦੇ, ਕੀ ਫਾਇਦਾ ਮੁਟਿਆਰੇ।
ਆ ਜੀ ਦੇਖੋ ਜੀ ਪਹਾੜ, ਰੇਤ ਦੇ ਪਹਾੜ।
ਦੇਖੋ ਜੀ ਇੱਥੇ ਪਹਾੜ ਬਹੁਤ ਤਕੜੇ ਤਕੜੇ ਆ।
ਧਰਤੀ ਦੋਰਾਂ ਦੀ, ਧਰਤੀ ਦੋਰਾਂ ਦੀ। ਇਹ ਵੀਰ ਸਪੂਤਾਂ ਦੀ ਧਰਤੀ ਹੈ ਰਾਜਸਥਾਨ ਵੀ। ਆ ਦੇਖੋ ਜੀ, ਇਹਦੀ ਆਪਦੀ ਬਿਊਟੀ ਹੈ, ਪਹਾੜਾਂ ਦੀ ਆਪਦੀ ਬਿਊਟੀ ਸੀ ਤੇ ਸਾਡੀ ਕਰਮ ਭੂਮੀ ਹੈ। ਲਵ you ਕਰਦੇ ਹਾਂ।
ਬਹੁਤ ਬਹੁਤ ਧੰਨਵਾਦ।
ਮਾਨਕਸਰ ਸਰਕਲ।
ਬੂਟਾ ਲਾਇਆ ਸੀ ਨੀ, ਜਿਵੇਂ ਸਾਨੂੰ ਛੱਡ ਗਈਆਂ ਨੀ ਤੂੰ ਅੱਲ੍ਹੜੇ, ਜਦੋਂ ਤੈਨੂੰ ਕੋਈ ਛੱਡੂਗਾ ਤਾਂ ਜਿਵੇਂ ਸਾਨੂੰ ਛੱਡ ਗਈਆਂ ਜਦੋਂ ਟੁੱਟੂਗਾ ਤਾਂ ਪਤਾ ਲੱਗੂਗਾ।
ਪਤਾ ਲੱਗੂਗਾ। ਕਿਆ ਤਾਂ ਪਤਾ। ਆ ਜੀ ਘੱਗਰ ਨਦੀ ਦਾ ਪੁਲ, ਘੱਗਰ ਪੁਲ, ਨਾਲੀ 'ਚ ਪਾਣੀ ਹੈ। कौन कहता है कि जुदाई होगी, बात किसी दुश्मन ने फैलाई होगी। ਕਹਿੰਦਾ ਜੁਦਾਈ ਨਹੀਂ ਹੋਊਗੀ। ਵਾਹ ਜੀ ਵਾਹ। ਟਰੱਕਾਂ ਵਾਲੇ ਬੇਲੀ ਆਪਣੇ। ਪਿੰਡ ਰਹਿ ਗਏ ਸਿਰਫ 4 ਕਿਲੋਮੀਟਰ ਇੱਥੋਂ ਤੇ ਬਸ ਪਹੁੰਚ ਗਏ ਹੁਣ। ਡਰਾਈਵਰ ਸਾਹਿਬ ਸਾਰੇ। ਅਰੇ।
ਹੁਣ ਬੋਲ।
ਹਾਂਜੀ, ਲਾਲਪੁਰਾ ਸਿੱਖਾਂ ਪਿੰਡ ਆ ਗਿਆ ਆਪਣਾ, 1 ਕਿਲੋਮੀਟਰ ਦੂਰ।
ਬਿਲਕੁਲ ਜੀ, ਬਿਲਕੁਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਮਨੋਜ ਪਾਰੀਕ।
ਮੈਂ ਤੁਹਾਨੂੰ ਗੁਰਦੁਆਰੇ ਲਾ ਕੇ ਆਵਾਂ?
ਨਾ ਨਾ ਭਰਾ, ਘਰ ਦੇ ਮੂਹਰੇ ਭਰਾ, ਇੰਨੀ ਵਾਟ ਲੈ ਗਿਆ।
ਨਾ ਨਾ ਗੁਰਦੁਆਰੇ ਘਰ ਘਰ।
ਹੈਂ?
ਘਰ ਦੇ ਮੂਹਰੇ।
ਆਏ ਯਾਰ, ਗੁਰਦੁਆਰੇ।
ਇੱਧਰ ਦੀ ਗੱਡੀ ਲੈ ਲੈ, ਉਹਦੇ ਕ੍ਰਿਸ਼ਨ ਦੇ ਘਰ ਕੋਲ।
ਹੁਣ ਵੀਡੀਓ ਬੰਦ ਸਮਾਪਤ ਹੋ ਗਈ ਹੈ।
ਓ ਯਾਰ, ਉਧਰ ਸਾਰੇ ਮੱਥੇ ਲੱਗਣ।
ਤੂੰ ਐ ਜੀ ਟੱਪ ਯਾਰ, ਮੇਰੀ ਗੱਲ ਸੁਣ।
ਗੁਰਦੁਆਰਾ ਦਿਖਾ, ਜ਼ੂਮ ਕਰ ਜ਼ੂਮ।
ਲਓ ਜੀ, ਮੰਜ਼ਿਲ ਤੇ ਪਹੁੰਚ ਗਏ ਆ।
ਲਓ ਜੀ, ਆਪਣੀ ਮੰਜ਼ਿਲ ਤੇ ਪਹੁੰਚ ਚੁੱਕੇ ਹਾਂ ਅਸੀਂ।
ਮੰਜ਼ਿਲ ਤੇ ਕੀ, ਘਰੇ ਪਹੁੰਚ ਗਏ ਆਪਾਂ।
ਘਰੇ ਪਹੁੰਚੇ ਨਹੀਂ ਅਜੇ, ਘਰੇ ਪਹੁੰਚਾਂਗੇ, ਉਹਦੀ ਬਲੌਗ ਚ ਆਊਗਾ।
ਬਸ ਕੁਛ ਦੂਰੀ ਰਹਿ ਗਈ ਘਰੇ ਪਹੁੰਚਣ ਦੀ, ਕਿਉਂਕਿ ਸਾਨੂੰ ਸਾਰੇ ਬਲੌਗ ਪਤਾ ਲੱਗ ਜੂਗਾ।
ਬੜਾ ਕੁਝ ਬੜਾ ਕੁਝ ਸਿੱਖਣ ਨੂੰ ਮਿਲਿਆ ਇਸ ਯਾਤਰਾ ਤੋਂ ਤੇ ਬੜਾ ਕੁਝ ਸਿੱਖਣਾ ਅਜੇ ਬਾਕੀ ਹੈ। ਨਿਮਾਣੀ ਜਿਹੀ ਮੱਤ ਹੈ, ਪਰ ਲਾਉਣੀ ਅੰਬਰਾਂ ਨੂੰ ਟਾਕੀ ਹੈ।
ਇਸ ਯਾਤਰਾ ਤੋਂ ਬਹੁਤ ਕੁਝ ਸਿੱਖੇ ਆਪਾਂ। ਹੁਣ ਮੈਕ ਦੀ ਸੇਵਾ ਬੰਦ ਕਰਨੀ ਪਊ ਮੈਨੂੰ।
ਲਓ ਜੀ, ਆ ਗਿਆ ਆਪਣਾ ਘਰ।
ਹੁਣ ਤਾਂ ਚਲੋ ਜੀ,
ਓਕੇ Sandhu ਸਾਹਿਬ, ਠੀਕ।
ਠੀਕ ਹੈ brother, nice to meet you, have a good, it was good journey.
okay ਜੀ, ਆਪਣੇ Cashier.
ਆਓ ਜੀ।
ਓਕੇ ਲਦੇਨ ਬਰਾੜ, ਠੀਕ ਹੈ, ਬਾਏ ਬਾਏ। ਗਏ ਜੀ ਆਪਣਾ ਘਰ। ਕਿਸਾਨ ਪਰਿਵਾਰ, ਮੱਝਾਂ, ਗਾਵਾਂ, ਪੱਠੇ।
ਇੰਨਾ ਟਾਈਮ, ਇੰਨਾ ਟਾਈਮ, ਮੇਰੀ ਗੱਲ ਸੁਣ, ਇੰਨਾ ਟਾਈਮ ਲਾ ਕੇ ਆਏ ਹੋ।
ਟਾਈਮ ਲੱਗ ਗਿਆ, ਮੈਂ ਘੁੰਮਣਾ ਸੀ ਫਿਰ।
ਤੇ ਘੁੰਮਣਾ ਤਾਂ ਸੀ ਤੇ ਖਾ ਲਾ, ਰੋਟੀ ਖਾ ਲਾ।